ਵਿਆਜ ਮੂਲ ਦਾ ਘੜੀ ਦੀ ਸੂਈ ਦੋਵੇਂ, ਵਿਆਜ ਮੂਲ ਦਾ ਘੜੀ ਦੀ ਸੂਈ ਦੋਵੇਂ, ਰਹਿੰਦੇ ਦਿਨ ਤੇ ਰਾਤ ਹੀ ਚੱਲਦੇ ਜੀ, ਰਹਿੰਦੇ ਦਿਨ ਤੇ ਰਾਤ ਹੀ ਚੱਲਦੇ ਜੀ। ਅਸਮਾਨੀ ਰਾਕਟ ਨਦੀ ਦਾ ਨੀਰ ਯਾਰੋ, ਅਸਮਾਨੀ ਰਾਕਟ ਨਦੀ ਦਾ ਨੀਰ ਯਾਰੋ, ਰਹਿਣ ਚੱਲਦੇ ਭੋਰਾ ਨਾ ਠੱਲ੍ਹਦੇ ਜੀ, ਰਹਿਣ ਚੱਲਦੇ ਭੋਰਾ ਨਾ ਠੱਲ੍ਹਦੇ ਜੀ। ਰੁੱਖ ਨਦੀ ਕੰਢੇ ਦੀਵਾ ਬਨੇਰੇ ਵਾਲਾ, ਰੁੱਖ ਨਦੀ ਕੰਢੇ ਦੀਵਾ ਬਨੇਰੇ ਵਾਲਾ, ਪ੍ਰਾਹੁਣੇ ਹੁੰਦੇ ਪਲ ਦੋ ਪਲ ਦੇ ਜੀ, ਪ੍ਰਾਹੁਣੇ ਹੁੰਦੇ ਪਲ ਦੋ ਪਲ ਦੇ ਜੀ। ਪੁੱਤ ਚੋਰੀ ਦਾ ਪੈਸਾ ਪਾਪ ਵਾਲਾ, ਪੁੱਤ ਚੋਰੀ ਦਾ ਪੈਸਾ ਪਾਪ ਵਾਲਾ, ਰਾਜ ਲਹੇੜੀ ਓਏ ਬਹੁਤਾ ਨਾ ਫਲਦੇ ਜੀ, ਰਾਜ ਲਹੇੜੀ ਓਏ ਬਹੁਤਾ ਨਾ ਫਲਦੇ ਜੀ। ਵਿਆਜ ਮੂਲ ਦਾ ਘੜੀ ਦੀ ਸੂਈ ਯਾਰੋ, ਰਹਿੰਦੇ ਦਿਨ ਤੇ ਰਾਤ ਹੀ ਚੱਲਦੇ ਜੀ, ਰਹਿੰਦੇ ਦਿਨ ਤੇ ਰਾਤ ਹੀ ਚੱਲਦੇ ਜੀ, ਰਹਿੰਦੇ ਦਿਨ ਤੇ ਰਾਤ ਹੀ ਚੱਲਦੇ ਜੀ।